ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਚੜ੍ਹਦੀ ਕਲਾ ਦੇ ਵਿੱਚੋਂ ਸਾਰੇ ਜੀ। ਅਗਰ ਕੋਈ ਮੇਰਾ ਭੈਣ ਭਰਾ ਇਸ ਟਾਈਮ ਔਨਲਾਈਨ ਬੈਠਾ ਤਾਂ ਪਲੀਜ਼ ਲਾਈਵ ਤੇ ਆ ਕੇ ਮੈਨੂੰ ਦੱਸੋ ਕਿ ਜਿਹੜੀ ਮੇਰੀ ਵਾਇਸ ਆ ਉਹ ਬਿਲਕੁਲ ਸਹੀ ਆ ਰਹੀ ਹੈ ਜੀ, ਕਿਉਂਕਿ ਜਿਹੜਾ ਅੱਜ ਆਪਾਂ ਲਾਈਵ ਆਏ ਆ ਜੀ, ਲਾਈਵ ਆਉਣ ਦਾ ਇੱਕ ਆਪਣਾ ਕਾਰਨ ਆ ਇੱਕ ਛੋਟਾ ਜਿਹਾ, ਕਿਉਂਕਿ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਗੱਲ ਆ ਜਿਹੜੀ ਮੈਂ ਸਾਂਝੀ ਕਰਨੀ ਚਾਹੁੰਦਾ ਜੀ। ਸੋ ਮੈਂ ਲਾਸਟ ਦੇ ਵਿੱਚ ਇੱਕ ਵੀਡੀਓ ਅਪਲੋਡ ਕੀਤੀ ਸੀ ਨਾ, ਜਿਹਦੇ ਵਿੱਚ ਮੈਂ ਦੱਸਿਆ ਸੀਗਾ ਵੀ ਮੈਂ ਮਤਲਬ ਵੀ ਅੱਜ ਤੋਂ ਬਾਅਦ ਕੋਈ ਵੀ ਵੀਡੀਓ ਮੈਂ YouTube ਦੇ ਉੱਤੇ ਅਪਲੋਡ ਨਹੀਂ ਕਰਾਂਗਾ। ਸੋ ਉਹਦੇ ਰਿਗਾਰਡਿੰਗ ਆਪਾਂ ਸਾਰੇ ਜਿੰਨੇ ਵੀ ਮੇਰੇ ਭੈਣ ਭਰਾ ਨੇ, ਆਪਾਂ ਉਸ ਦੇ ਰਿਗਾਰਡਿੰਗ ਆਪਾਂ ਗੱਲ ਕਰਾਂਗੇ। ਅਗਰ ਕੋਈ ਔਨਲਾਈਨ ਹੈਗਾ ਤਾਂ ਉਹ ਵੀ ਜੁੜ ਸਕਦਾ ਜੀ ਮੇਰੇ ਨਾਲ। ਅਗਰ ਕਿਸੇ ਦਾ ਕੋਈ ਸਵਾਲ ਹੈਗਾ ਵੀ ਕਿਸੇ ਮੇਰੇ ਭੈਣ ਭਰਾ ਦਾ, ਉਹ ਵੀ ਮੈਨੂੰ ਪੁੱਛ ਸਕਦਾ ਜੀ। ਅਤੇ ਆਪਾਂ ਅੱਜ ਗੱਲ ਕਰਨੀ ਹੈ, ਕਿਉਂਕਿ ਮੈਂ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਫੋਨ ਮੈਸੇਜ ਵਗੈਰਾ ਆਏ ਹੈ ਨਾ, ਉਹ ਕਹਿੰਦੇ ਕਿ ਵੀਰ ਜੀ ਤੁਸੀਂ ਵੀਡੀਓ ਅਪਲੋਡ ਕਰੋ, ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੁੰਦਾ ਤੁਹਾਡੀ ਵੀਡੀਓ ਤੋਂ ਅਤੇ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਸੋ ਆਪਾਂ ਇਸੇ ਟੋਪਿਕ ਦੇ ਉੱਤੇ ਆਪਾਂ ਛੋਟੀ ਜਿਹੀ ਗੱਲ ਕਰਾਂਗੇ, ਆਪਾਂ ਦਸ ਤੋਂ ਪੰਦਰਾਂ ਮਿੰਟ ਹੀ ਲਾਈਵ ਹੋਵਾਂਗੇ ਜੀ ਆਪਾਂ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਅਗਰ ਤੁਹਾਡੇ ਵਿੱਚ ਕੋਈ ਵੀ ਮੇਰਾ ਭੈਣ ਭਰਾ ਫ੍ਰੀ ਬੈਠਾ ਵਾ ਹੈ ਨਾ, ਜਾਂ ਮੇਰਾ ਲਾਈਵ ਦੇਖਦਾ ਪਿਆ ਵਾ, ਤਾਂ ਪਲੀਜ਼ ਇੱਕ ਵਾਰੀ ਮੇਰੇ ਨਾਲ ਲਾਈਵ ਦੇ ਵਿੱਚ ਜ਼ਰੂਰ ਜੁੜਿਓ, ਕਿਉਂਕਿ ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਨੇ ਜਾਂ ਤੁਹਾਡੇ ਸਵਾਲ ਹੁੰਦੇ ਨੇ। ਸੋ ਨਾਲੇ ਆਪਾਂ ਤੁਹਾਡੇ ਸਵਾਲ ਨੇ ਜਿਹੜੇ ਉਹ ਵੀ ਆਪਾਂ ਕਲੀਅਰ ਕਰ ਲਾਂਗੇ। ਜਿਹੜਾ ਆਪਣਾ ਅੱਜ ਦਾ ਮੇਨ ਟੋਪਿਕ ਆ ਵੀ ਆਪਾਂ ਅੱਗੇ ਤੋਂ ਵੀਡੀਓ ਪਾਉਣੀ ਆ ਜਾਂ ਨਹੀਂ ਪਾਉਣੀ ਹੈਗੀ ਹੈ ਨਾ। ਜਿੰਨੇ ਵੀ ਤੁਹਾਡੇ ਸਵਾਲ ਆਏ ਸੀ ਮੈਨੂੰ WhatsApp ਦੇ ਉੱਤੇ ਮੈਸੇਜ ਆਈ ਸੀ, ਜਾਂ ਜਿੰਨੇ ਜਿਹੜੇ ਮੇਰੇ ਭੈਣ ਭਰਾਵਾਂ ਨੇ ਮੈਨੂੰ ਕਾਲ ਵਗੈਰਾ ਕੀਤੀ ਸੀ, ਅਤੇ ਉਹਨਾਂ ਦੇ ਸਾਰਿਆਂ ਦੇ ਆਪਾਂ ਸਵਾਲਾਂ ਦੇ ਜਵਾਬ ਦੇਵਾਂਗੇ ਜੀ। ਸੋ ਅਗਰ ਕੋਈ ਤੁਹਾਡੇ ਵਿੱਚੋਂ ਮੇਰਾ ਭੈਣ ਭਰਾ ਔਨਲਾਈਨ ਬੈਠਾ ਤਾਂ ਪਲੀਜ਼ ਮੈਨੂੰ ਮੈਸੇਜ ਕਰ ਦਿਓ, ਮੈਨੂੰ ਕਮੈਂਟ ਕਰ ਦਿਓ ਕਿ ਮੇਰੀ ਜਿਹੜੀ ਵਾਇਸ ਆ ਜਿਹੜੀ ਕਲੀਅਰ ਆ ਰਹੀ ਹੈ, ਤੁਹਾਨੂੰ ਸੁਣਾਈ ਦੇ ਰਹੀ ਹੈ ਜੀ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮੇਰੀ ਜਿਹੜੀ ਵਾਇਸ ਹੈ ਜਿਹੜੀ ਉਹ ਕਲੀਅਰ ਆ ਰਹੀ ਹੋਏਗੀ। ਮੇਰਾ ਸ਼ਾਇਦ ਲੱਗਦਾ ਜਿਹੜਾ ਮੇਰਾ ਕੂਲਰ ਨੂੰ ਮਾਈਕ ਹੈ ਜਿਹੜਾ ਖਰਾਬ ਹੋ ਗਿਆ ਸੀ ਉਹਨੂੰ ਥੱਲੇ ਡਿੱਗਣ ਕਾਰਨ, ਅਤੇ ਮੈਨੂੰ ਲੱਗਦਾ ਨਹੀਂ, ਥੋੜ੍ਹਾ ਜਿਹਾ ਡਾਊਟ ਜਿਹਾ ਜੀ ਮੈਨੂੰ। ਸੋ ਅਗਰ ਤੁਹਾਡੇ ਵਿੱਚੋਂ ਕੋਈ ਮੇਰਾ ਭੈਣ ਭਰਾ ਮੈਨੂੰ ਕਮੈਂਟ ਕਰਕੇ ਦੱਸ ਦੇਗਾ ਵੀ ਮੇਰੀ ਆਵਾਜ਼ ਸਹੀ ਆ ਰਹੀ ਹੈ ਜਾਂ ਨਹੀਂ ਆ ਰਹੀ, ਅਤੇ ਫਿਰ ਉਸ ਤਰੀਕੇ ਨਾਲ ਆਪਾਂ ਲਾਈਵ ਨਾਲ ਆਪਾਂ ਗੱਲਬਾਤ ਕਰਾਂਗੇ ਜੀ। ਸੋ ਜਿਵੇਂ ਕਿ ਮੈਂ ਤੁਹਾਨੂੰ ਕਿਹਾ ਸੀਗਾ ਕਿ ਆਪਾਂ ਨਾ ਵੀਡੀਓ ਨਹੀਂ ਪਾਉਣੀ ਹੈਗੀ, ਆਪਾਂ ਅੱਗੇ ਤੋਂ ਵੀਡੀਓ ਨਹੀਂ ਪਾਵਾਂਗੇ, ਕਿਉਂਕਿ ਤੁਸੀਂ ਵੀਡੀਓ ਨਹੀਂ ਸੀ ਦੇਖਦੇ ਹੈਗੇ, ਕਿਉਂਕਿ ਇੱਕ ਤਾਂ ਇਲੈਕਸ਼ਨ ਸੀਗੇ, ਇੱਕ ਆਈ ਪੀ ਐਲ ਦੇ ਮੈਚ ਚੱਲਦੇ ਪਏ ਸੀ, ਸਾਰੇ ਉੱਧਰ ਹੀ ਬਿਜੀ ਸੀਗੇ, ਅਤੇ ਜਿਹਦੇ ਕਰਕੇ ਮਤਲਬ ਵੀ ਲੋਕ ਵੀਡੀਓ ਘੱਟ ਦੇਖਦੇ ਸੀਗੇ। ਸੋ ਆਪਾਂ ਬਹੁਤ ਸਾਰੇ ਉਹ ਵੀਡੀਓ ਨੂੰ ਦੇਖ ਕੇ ਮੇਰੇ ਭੈਣ ਭਰਾਵਾਂ ਦੇ ਬਹੁਤ ਜ਼ਿਆਦਾ ਮੈਨੂੰ ਫੋਨ ਆਏ, ਉਹਨਾਂ ਦੇ ਨਾ WhatsApp ਦੇ ਉੱਤੇ ਮੈਸੇਜ ਵੀ ਆਏ। ਤੁਸੀਂ ਵੀ ਵੀਡੀਓ ਦੇ ਥੱਲੇ ਦੇਖਿਆ ਹੋਣਾ ਨਾ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਕਮੈਂਟ ਵੀ ਆਏ, ਉਹ ਕਹਿੰਦੇ ਕਿ ਵੀਰ ਜੀ ਤੁਸੀਂ ਵੀਡੀਓ ਪਾਉਣੀ ਸ਼ੁਰੂ ਕਰੋ, ਅਸੀਂ ਤੁਹਾਡੀ ਵੀਡੀਓ ਦੇਖਦੇ ਹਾਂ, ਡੇਲੀ ਤੁਹਾਡੀ ਵੀਡੀਓ ਦੇਖਦੇ ਹਾਂ। ਸੋ ਇਸ ਕਰਕੇ ਹੈ ਨਾ, ਸੋ ਮੈਂ ਸੋਚਿਆ ਵੀ ਆਪਾਂ ਦੇਖਦੇ ਹਾਂ ਵੀਡੀਓ ਹੈ ਨਾ।
ਸੋ ਆਪਾਂ ਦੇਖਦੇ ਹਾਂ ਕਿ ਵੀਡੀਓ ਹੁਣ ਪਾਉਣੀ ਆ ਜਾਂ ਨਹੀਂ ਪਾਉਣੀ ਹੈਗੀ ਹੈ ਨਾ। ਜਿਸ ਹਿਸਾਬ ਨਾਲ ਤੁਹਾਡਾ ਤੁਸੀਂ ਸਾਰਿਆਂ ਨੇ ਮੈਨੂੰ ਪਿਆਰ ਦਿੱਤਾ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਨੇ ਨਾ, ਸੋ ਮੈਂ ਸੋਚ ਰਿਹਾ ਕਿ ਆਪਾਂ ਵੀਡੀਓ ਪਾਉਣੀ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਮੈਨੂੰ ਮੈਸੇਜ ਵੀ ਆਏ, ਫੋਨ ਵੀ ਆਏ। ਉਹ ਕਹਿੰਦੇ ਕਿ ਵੀਰ ਜੀ ਤੁਸੀਂ ਨਾ YouTube ਦੇ ਉੱਤੇ ਵੀਡੀਓ ਅਪਲੋਡ ਕਰਨੀ ਸ਼ੁਰੂ ਰੱਖੋ, ਕਿਉਂਕਿ ਸਾਨੂੰ ਉਹਦੇ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਵਾ। ਸੋ ਆਪਾਂ ਵੀਡੀਓ ਪਾਉਣੀ ਆਪਾਂ ਰੈਗੂਲਰ ਆਪਾਂ ਸਟਾਰਟ ਰੱਖਾਂਗੇ ਜੀ ਆਪਾਂ, ਕਿਉਂਕਿ ਬਹੁਤ ਸਾਰੇ ਮੈਸੇਜ ਵੀ ਆਏ ਅਤੇ ਮੇਰੇ ਕੋਲ ਕੰਟੈਂਟ ਵੀ ਬਹੁਤ ਸਾਰਾ ਪਿਆ ਵਾ ਹਜੇ ਹੈ ਨਾ, ਜਿਹੜਾ ਮੈਂ ਅਪਲੋਡ ਕਰਨਾ ਵਾ, ਤੁਹਾਨੂੰ ਸਿਖਾਉਣਾ, ਮੈਂ ਬਹੁਤ ਕੁਝ ਸਿਖਾਉਣਾ ਵਾ। ਅਤੇ ਉਹ ਮੈਂ ਤਾਂ ਹੀ ਅੱਗੇ ਤੋਂ ਵੀਡੀਓ ਨੇ ਜਿਹੜੀ ਹੈ ਜੀ, ਮੈਂ ਤਾਂ ਹੀ ਵੀਡੀਓ ਅਪਲੋਡ ਕਰਾਂਗਾ ਅਗਰ ਤੁਸੀਂ ਮੇਰਾ ਸਾਥ ਦਿਓਗੇ, ਅਗਰ ਤੁਸੀਂ ਮੇਰੀ ਵੀਡੀਓ ਨੂੰ ਦੇਖੋਗੇ, ਤੁਸੀਂ ਸਿੱਖੋਗੇ ਹੈ ਨਾ, ਤਾਂ ਹੀ ਮੈਂ ਡੇਲੀ ਵੀਡੀਓ ਅਪਲੋਡ ਕਰਾਂਗਾ। ਅਗਰ ਤੁਸੀਂ ਮੇਰੀ ਵੀਡੀਓ ਨਹੀਂ ਦੇਖੋਗੇ ਨਾ, ਜਾਂ ਅੱਗੇ ਸ਼ੇਅਰ ਨਹੀਂ ਕਰੋਗੇ, ਜਾਂ ਤੁਹਾਡੇ ਕਮੈਂਟ ਕਰਕੇ ਨਹੀਂ ਦੱਸੋਗੇ, ਅਤੇ ਆਪਾਂ ਫਿਰ ਵੀਡੀਓ ਨਹੀਂ ਆਪਾਂ ਅਪਲੋਡ ਕਰਾਂਗੇ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਜਿੱਦਾਂ ਫੋਨ ਮੈਸੇਜ ਆਏ ਸੀ, ਉਹ ਕਹਿੰਦੇ ਕਿ ਵੀਰ ਜੀ ਡੇਲੀ ਤੁਸੀਂ ਵੀਡੀਓ ਅਪਲੋਡ ਕਰੋ ਹੈ ਨਾ। ਅਤੇ ਆਪਾਂ ਹੁਣ ਕੱਲ੍ਹ ਤੋਂ ਦੇਖਦੇ ਹਾਂ ਸ਼ਾਇਦ ਹੈ ਨਾ, ਆਪਾਂ ਰੈਗੂਲਰ ਵੀਡੀਓ ਅਪਲੋਡ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਜੇ ਆਪਾਂ ਡੇਲੀ ਵੀਡੀਓ ਨਾ ਵੀ ਆਪਾਂ ਅਪਲੋਡ ਕਰ ਸਕੇ, ਬਟ ਹਫ਼ਤੇ ਦੇ ਵਿੱਚ ਆਪਾਂ ਤਿੰਨ ਜਾਂ ਚਾਰ ਵੀਡੀਓ ਆਪਾਂ ਡੇਲੀ ਪਾਵਾਂਗੇ। ਜਾਂ ਤਾਂ ਆਪਾਂ ਇੱਕ ਦਿਨ ਛੱਡ ਕੇ ਆਪਾਂ ਵੀਡੀਓ ਅਪਲੋਡ ਕਰਿਆ ਕਰਾਂਗੇ, ਜਾਂ ਫਿਰ ਆਪਾਂ ਡੇਲੀ ਵੀਡੀਓ ਆਪਾਂ ਅਪਲੋਡ ਕਰਿਆ ਕਰਾਂਗੇ, ਕਿਉਂਕਿ ਥੋੜ੍ਹਾ ਜਿਹਾ ਮੇਰਾ ਮੇਰਾ ਖੁਦ ਦਾ ਸ਼ਡਿਊਲ ਮੇਰਾ ਬਿਜੀ ਚੱਲਦਾ ਪਿਆ ਵਾ ਜੀ ਮੇਰਾ ਆਪਦਾ, ਕਿਉਂਕਿ ਅਸੀਂ ਇੱਕ ਫਿਲਮ ਦੀ ਸ਼ੂਟਿੰਗ ਦੇ ਵਿੱਚ ਉਲਝੇ ਹੋਏ ਹਾਂ। ਅਸੀਂ ਸਾਡਾ ਇੱਕ ਫਿਲਮ ਦਾ ਸ਼ੂਟ ਆ ਜਿਹੜਾ ਉਹ ਚੱਲਦਾ ਪਿਆ ਜੀ, ਅਸੀਂ ਉਹ ਉਹਦੇ ਵਾਸਤੇ ਸਾਨੂੰ ਲੋਕੇਸ਼ਨ ਦੇਖਣ ਜਾਣਾ ਪੈਂਦਾ ਵਾ, ਕਦੇ ਕਿਤੇ ਜਾਣਾ ਪੈਂਦਾ ਵਾ, ਅਸੀਂ ਉਹਦੇ ਵਿੱਚ ਥੋੜ੍ਹੇ ਜਿਹੇ ਬਿਜੀ ਹੋਏ ਪਏ ਹਾਂ। ਸੋ ਜਦੋਂ ਵੀ ਮੈਨੂੰ ਟਾਈਮ ਮਿਲਿਆ ਕਰੇਗਾ ਤਾਂ ਮੈਂ ਤੁਹਾਡੇ ਸਾਰਿਆਂ ਵਾਸਤੇ ਹੈ ਨਾ ਕੋਈ ਵੀਡੀਓ ਜ਼ਰੂਰ ਲੈ ਕੇ ਆਵਾਂਗਾ, ਤੁਹਾਨੂੰ ਸਿਖਾਉਣ ਦੀ ਕੋਈ ਨਾ ਕੋਈ ਨਵੀਂ ਚੀਜ਼ ਤੁਹਾਨੂੰ ਸਿਖਾਉਣ ਦੀ ਕੋਸ਼ਿਸ਼ ਕਰਾਂਗਾ। ਕਿਉਂਕਿ ਦੇਖੋ YouTube platform ਆ ਜਿਹੜਾ, ਇਹ ਇਹੋ ਜਿਹਾ ਪਲੇਟਫਾਰਮ ਆ ਜਿੱਥੋਂ ਯਾਰ ਤੁਸੀਂ ਨਾ ਬਹੁਤ ਵਧੀਆ ਤੁਸੀਂ ਇਨਕਮ ਕਰਨੀ ਸ਼ੁਰੂ ਕਰ ਸਕਦੇ ਹੋ YouTube ਦੇ ਉੱਤੋਂ। ਤੁਹਾਨੂੰ ਬਸ ਸਿਰਫ ਇਹ ਕੀ ਹੈ ਕਿ ਤੁਸੀਂ ਇੱਕ ਵਾਰੀ ਨਾ ਸਟਾਪ ਸਟਾਰਟਅਪ ਕਰਨਾ ਆਪਣਾ, ਤੁਸੀਂ ਇੱਕ ਵਾਰੀ ਸ਼ੁਰੂ ਕਰਨਾ ਕੰਮ ਆਪਣਾ। ਅਗਰ ਤੁਸੀਂ ਇੱਕ ਵਾਰੀ ਸਟਾਰਟਅਪ ਕਰ ਲਿਆ, ਸ਼ੁਰੂ ਕਰ ਲਿਆ ਤੁਸੀਂ ਆਪਣਾ ਕੰਮ, ਤਾਂ ਸਮਝ ਲਓ ਤੁਹਾਡੀ ਸ਼ੁਰੂਆਤ ਹੋ ਜਾਏਗੀ। ਜਦੋਂ ਤੱਕ ਤੁਸੀਂ ਸ਼ੁਰੂਆਤ ਨਹੀਂ ਕਰੋਗੇ ਤਾਂ ਤੁਸੀਂ YouTube ਤੋਂ ਪੈਸੇ ਕਮਾਉਣ ਜੋਗੇ ਨਹੀਂ ਹੋਵੋਗੇ। ਸੋ ਸਭ ਤੋਂ ਪਹਿਲਾਂ ਸਾਨੂੰ ਇਹ ਆ ਵੀ ਸਾਨੂੰ ਨਾ ਸਟਾਰਟਅਪ ਸਾਨੂੰ ਕਰਨਾ ਪਵੇਗਾ ਹੀ ਪਵੇਗਾ। ਜਦੋਂ ਤੱਕ ਅਸੀਂ ਸਟਾਰਟਅਪ ਨਹੀਂ ਕਰਾਂਗੇ ਉਦੋਂ ਤੱਕ ਮਤਲਬ ਵੀ ਸਾਨੂੰ ਕੁਝ ਵੀ ਬੈਨੀਫਿਟ ਨਹੀਂ ਹੋਣਾ ਹੈਗਾ, ਕਿਉਂਕਿ YouTube ਹੋ ਗਿਆ, ਫੇਸਬੁੱਕ ਹੋ ਗਿਆ, ਇਹ ਦੋ ਥਾਵਾਂ ਤੋਂ ਸਾਨੂੰ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਸਾਨੂੰ ਇਨਕਮ ਹੁੰਦੀ ਆ, ਜਿੰਨਾ ਅਸੀਂ ਸੋਚਦੇ ਨਹੀਂ ਹੈਗੇ। ਸਾਡੀ ਸੋਚ ਤੋਂ ਵੀ ਜ਼ਿਆਦਾ, ਸਾਡੀ ਸੋਚ ਤੋਂ ਵੀ ਜ਼ਿਆਦਾ ਸਾਨੂੰ ਪੈਸੇ ਆ ਜਿਹੜੇ ਜੀ ਉਹ ਸਾਨੂੰ YouTube ਤੋਂ, ਫੇਸਬੁੱਕ ਤੋਂ, ਇੰਸਟਾਗ੍ਰਾਮ ਤੋਂ ਮਿਲਦੇ ਆ। ਇੰਸਟਾਗ੍ਰਾਮ ਤੋਂ ਜੇ ਆਪਾਂ ਕਹਿ ਦਈਏ ਹਜੇ ਫਿਲਹਾਲ ਥੋੜ੍ਹੇ ਜਿਹੇ ਘੱਟ ਮਿਲਦੇ, ਕਿਉਂਕਿ ਇੰਸਟਾਗ੍ਰਾਮ 'ਤੇ ਫੋਲੋਅਰ ਦਾ ਸਿਸਟਮ ਹੁੰਦਾ ਵਾ, ਉਹਦੇ ਕਰਕੇ ਸਾਨੂੰ ਥੋੜ੍ਹੇ ਜਿਹੇ ਘੱਟ ਮਿਲਦੇ। ਪਰ ਜਦੋਂ ਇੰਸਟਾਗ੍ਰਾਮ ਤੋਂ ਮਿਲਣੇ ਸ਼ੁਰੂ ਹੋ ਜਾਂਦੇ ਆ ਨਾ, ਇੰਸਟਾਗ੍ਰਾਮ ਤੋਂ ਸਾਨੂੰ ਬਹੁਤ ਹੀ ਜ਼ਿਆਦਾ ਪੈਸੇ ਉੱਥੋਂ ਵੀ ਕਮਾਈ ਹੁੰਦੀ ਆ, ਅਤੇ YouTube ਤੋਂ ਵੀ ਬਹੁਤ ਜ਼ਿਆਦਾ ਕਮਾਈ ਹੁੰਦੀ ਆ, ਅਤੇ ਫੇਸਬੁੱਕ ਤੋਂ ਵੀ ਬਹੁਤ ਜ਼ਿਆਦਾ ਕਮਾਈ ਹੁੰਦੀ ਆ।
ਅਤੇ ਉਹਦੇ ਤੋਂ ਤੁਸੀਂ ਕਿਵੇਂ ਕਿਵੇਂ ਪੈਸੇ ਕਮਾਉਣੇ, ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾਈਆਂ ਹੋਈਆਂ ਨੇ। ਮੇਰੇ ਕੋਲ ਹੋਰ ਵੀ ਹੋਰ ਵੀ ਬਹੁਤ ਸਾਰੇ ਮਤਲਬ ਵੀ ਮੇਰੇ ਕੋਲ ਇਹੋ ਜਿਹੇ ਉਹ ਪਏ ਨੇ, ਮਤਲਬ ਵੀ ਟੋਪਿਕ ਪਏ ਨੇ, ਕੰਟੈਂਟ ਪਏ ਨੇ, ਜਿਨ੍ਹਾਂ ਦੇ ਬਾਰੇ ਮੈਂ ਤੁਹਾਨੂੰ ਦੱਸ ਸਕਦਾ ਵੀ ਤੁਸੀਂ ਇਹ ਟੋਪਿਕ ਦੇ ਉੱਤੇ ਤੁਸੀਂ ਕੰਮ ਕਰਕੇ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਹੀ ਵਧੀਆ ਤੁਸੀਂ ਪੈਸੇ ਤੁਸੀਂ YouTube ਤੋਂ, Facebook ਤੋਂ, Instagram ਤੋਂ ਤੁਸੀਂ ਕਮਾ ਸਕਦੇ ਹੋ, ਠੀਕ ਹੈ ਨਾ ਜੀ। ਸੋ ਆਪਾਂ ਜਿੰਨੇ ਵੀ ਮਤਲਬ ਵੀ ਹੋ ਗਏ ਜਿਹੜੇ ਮੇਰੇ ਕੋਲ ਕੰਟੈਂਟ ਪਏ ਨੇ, ਆਪਾਂ ਹੁਣ ਦੇਖੂੰਗਾ, ਮੈਂ ਕੋਸ਼ਿਸ਼ ਕਰਾਂਗਾ ਵੀ ਆਪਾਂ ਰੈਗੂਲਰ ਜਿਹੜੇ ਆਪਾਂ ਵੀਡੀਓ ਪਾਉਣ ਦੀ ਕੋਸ਼ਿਸ਼ ਕਰੀਏ ਜੀ। ਅਤੇ ਮੇਰੀ ਕੋਸ਼ਿਸ਼ ਇਹੀ ਇਹੀ ਆ ਕਿ ਵੀ ਮੈਂ ਡੇਲੀ ਵੀਡੀਓ ਅਪਲੋਡ ਕਰਾਂ। ਸੋ ਅੱਜ ਵੀ ਥੋੜ੍ਹੇ ਜਿਹੇ ਬਿਜੀ ਸੀਗੇ, ਕਿਤੇ ਗਏ ਹੋਏ ਸੀਗੇ। ਸੋ ਸਾਡਾ ਮੈਂ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਸਾਡੀ ਫਿਲਮ ਦਾ ਜਿਹੜਾ ਸ਼ੂਟ ਆ ਉਹ ਚੱਲਦਾ ਪਿਆ ਵਾ, ਉਹਦੇ ਵਾਸਤੇ ਸਾਡੀਆਂ ਤਿਆਰੀਆਂ ਚੱਲਦੀਆਂ ਪਈਆਂ ਨੇ। ਇੱਕ ਪੰਜਾਬੀ ਫਿਲਮ ਅਸੀਂ ਉਹਦੇ ਵਿੱਚ ਉਲਝੇ ਪਏ ਹਾਂ। ਫਿਲਮ ਕਾਹਦੀ, ਵੈਬ ਸੀਰੀਜ਼ ਆ ਇੱਕ, ਹੈ ਨਾ, ਵੱਡੀ ਕੰਪਨੀ ਲਈ ਅਸੀਂ ਕਰਦੇ ਪਏ ਹਾਂ, ਓ ਟੀ ਟੀ ਪਲੇਟਫਾਰਮ ਲਈ। ਅਤੇ ਬਸ ਥੋੜ੍ਹੇ ਜਿਹੇ ਉੱਧਰ ਉਲਝੇ ਹੋਏ ਸੀਗੇ। ਅਤੇ ਕੁਛ ਮੈਂ ਤੁਹਾਨੂੰ ਕਿਹਾ ਸੀ ਵੀਡੀਓ ਮੈਂ ਅਪਲੋਡ ਨਹੀਂ ਕਰਾਂਗਾ, ਬਟ ਤੁਹਾਡੇ ਮੈਸੇਜ, ਤੁਹਾਡੇ ਫੋਨ ਮੈਨੂੰ ਇੰਨੇ ਸਾਰੇ ਆਏ, ਤੁਹਾਡਾ ਸਾਰਿਆਂ ਦਾ ਬਹੁਤ ਸਾਰਿਆਂ ਦਾ ਪਿਆਰ ਮੈਨੂੰ ਮਿਲਿਆ ਅਤੇ ਮੈਂ ਸੋਚਿਆ ਵੀ ਚਲੋ ਮੈਂ ਵੀਡੀਓ ਅਪਲੋਡ ਕਰਨੀ ਮੈਂ ਸ਼ੁਰੂ ਕਰਾਂਗਾ ਜੀ। ਜੇ ਮੈਂ ਰੈਗੂਲਰ ਵੀਡੀਓ ਅਪਲੋਡ ਨਹੀਂ ਵੀ ਕਰ ਸਕਿਆ, ਬਟ ਮੇਰੀ ਇੱਕ ਦਿਨ ਛੱਡ ਕੇ ਵੀਡੀਓ ਆਉਂਦੀ ਰਹੇਗੀ। ਵੈਸੇ ਮੇਰੀ ਕੋਸ਼ਿਸ਼ ਇਹੀ ਰਹੇਗੀ ਕਿ ਮੈਂ ਡੇਲੀ ਵੀਡੀਓ ਆਪਣੇ YouTube ਦੇ ਉੱਤੇ ਅਪਲੋਡ ਕਰਦਾ ਰਹਾਂ ਅਤੇ ਕੋਸ਼ਿਸ਼ ਮੇਰੀ ਇਹੀ ਰਹੂਗੀ। ਬਸ ਮੇਰੀ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਹੈ ਕਿ ਪਲੀਜ਼ ਜਿਵੇਂ ਤੁਸੀਂ ਮੇਰੀ ਪਹਿਲਾਂ ਵੀਡੀਓ ਨੂੰ ਪਿਆਰ ਦਿੰਦੇ ਸੀ, ਉਸੇ ਤਰ੍ਹਾਂ ਪਿਆਰ ਦਿਓ ਜੀ। ਅਗਰ ਤੁਸੀਂ ਕੋਈ ਨਵੀਂ ਚੀਜ਼ ਸਿੱਖਣ ਦੇ ਚਾਹਵਾਨ ਹੈਗੇ ਹੋ ਤਾਂ ਪਲੀਜ਼ ਤੁਸੀਂ ਉਹ ਵੀ ਮੈਨੂੰ ਤੁਸੀਂ ਮੈਸੇਜ ਕਰ ਦਿਓ, ਕਮੈਂਟ ਕਰਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਹੈ ਨਾ। ਜਿਵੇਂ ਵੀ ਤੁਹਾਡੀ ਮਤਲਬ ਵੀ ਕੋਈ ਜਿਵੇਂ ਦੀ ਰਿਕੁਆਇਰਮੈਂਟ ਹੈਗੀ ਆ ਤੁਹਾਡੀ, ਜੋ ਵੀ ਚੀਜ਼ ਤੁਸੀਂ ਸਿੱਖਣਾ ਚਾਹੁੰਦੇ ਹੋ, ਸੋ ਉਹ ਮੈਂ ਪੂਰੀ ਤੁਹਾਨੂੰ ਚੀਜ਼ ਸਿਖਾਵਾਂਗਾ। ਜਿੱਦਾਂ ਦਾ ਵੀ ਤੁਸੀਂ ਕੋਰਸ ਕਰਨਾ ਚਾਹੁੰਦੇ ਹੋ ਜਾਂ ਸਿੱਖਣਾ ਚਾਹੁੰਦੇ ਹੋ YouTube ਦਾ, Facebook ਦਾ, Instagram ਦਾ, Telegram ਦਾ, WhatsApp ਦਾ, ਹੋਰ ਜਿੰਨੇ ਵੀ ਸੋਸ਼ਲ ਮੀਡੀਆ ਨੇ ਉਹਨਾਂ ਦੇ ਤੁਸੀਂ ਚੀਜ਼ ਸਿੱਖਣਾ ਚਾਹੁੰਦੇ ਹੋ ਤਾਂ ਮੈਂ ਪੂਰੀ ਤਰ੍ਹਾਂ ਤੁਹਾਨੂੰ ਮੈਂ ਸਿਖਾਉਣ ਦੇ ਲਈ ਤਿਆਰ ਹਾਂ ਜੀ। ਬਸ ਰਿਕੁਐਸਟ ਮੇਰੀ ਇੰਨੀ ਕੁ ਆ ਕਿ ਪਲੀਜ਼ ਤੁਸੀਂ ਮੇਰੀ ਵੀਡੀਓ ਨੂੰ ਜ਼ਰੂਰ ਦੇਖਿਆ ਕਰੋ ਜੀ, ਕਿਉਂਕਿ ਬਹੁਤ ਕੁਝ ਪਿਆ ਵਾ, ਹੈ ਨਾ। ਆਪਾਂ ਗੰਦ ਮੰਦ ਤਾਂ ਆਪਾਂ ਦੇਖਦੇ ਹੀ ਰਹਿੰਦੇ ਹਾਂ। ਜੇ ਅਸੀਂ ਕੁਝ ਚੰਗੀ ਚੀਜ਼ ਦੇਖਾਂਗੇ, ਕੁਝ ਸਾਨੂੰ ਸਿੱਖਣ ਨੂੰ ਹੀ ਮਿਲੇਗਾ ਜੇ ਅਸੀਂ ਕੁਝ ਨਾ ਕੁਝ ਠੀਕ ਦੇਖਾਂਗੇ ਵਧੀਆ। ਸੋ ਉਹਦੇ ਨਾਲ ਕੀ ਹੈ ਕਿ ਅਸੀਂ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵੱਧ ਜਾਂਗੇ, ਅਸੀਂ ਆਪਣੇ ਬੱਚਿਆਂ ਨੂੰ ਵੀ ਵਧੀਆ ਤਰੀਕੇ ਨਾਲ ਅਸੀਂ ਗਾਈਡ ਕਰ ਸਕਦੇ ਹਾਂ। ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਦੇਖੋ, ਜੇ ਦੇਖਿਆ ਜਾਵੇ ਤਾਂ ਪੈਸਿਆਂ ਦੀ ਹਰ ਇੱਕ ਇਨਸਾਨ ਨੂੰ, ਹਰ ਇੱਕ ਬੰਦੇ ਨੂੰ ਜੀ ਪੈਸਿਆਂ ਦੀ ਜ਼ਰੂਰਤ ਹੁੰਦੀ ਆ। ਸੋ ਉਹ ਜੇ ਤੁਸੀਂ ਆਪਣੀ ਜ਼ਰੂਰਤਾਂ ਪੂਰੀਆਂ ਕਰਨਾ ਚਾਹੁੰਦੇ ਹੋ, ਜੇ ਤੁਸੀਂ ਗੌਰਮੈਂਟ ਜੋਬ ਵੀ ਕਰਦੇ ਹੋ ਕਿਤੇ ਜਾਂ ਫਿਰ ਪ੍ਰਾਈਵੇਟ ਜੋਬ ਵੀ ਤੁਸੀਂ ਕਰਦੇ ਹੋ ਨਾ, ਤਾਂ ਮੰਨ ਕੇ ਚੱਲੋ ਤੁਸੀਂ ਇੰਨਾ ਪੈਸਾ ਨਹੀਂ ਕਮਾ ਸਕਦੇ ਹੈਗੇ ਜਿੰਨਾ ਤੁਸੀਂ YouTube ਤੋਂ, Facebook ਤੋਂ ਤੁਸੀਂ ਕਮਾ ਲਓਗੇ। ਕਿਉਂਕਿ YouTube, Facebook ਦਾ ਇਹੋ ਜਿਹਾ ਜ਼ਰੀਆ ਵਾ ਜਿਸ ਤੋਂ ਤੁਸੀਂ ਮਹੀਨੇ ਦੇ ਤੁਸੀਂ ਬਹੁਤ ਵਧੀਆ, ਬਹੁਤ ਹੀ ਵਧੀਆ ਤੁਸੀਂ ਪੈਸੇ ਕਮਾ ਸਕਦੇ ਹੋ। ਬਸ YouTube ਅਤੇ Facebook ਦੀ ਸ਼ਰਤ ਇਹ ਆ ਕਿ ਤੁਹਾਨੂੰ ਰੈਗੂਲਰ ਕੰਮ ਤੁਹਾਨੂੰ ਕਰਨਾ ਪਵੇਗਾ ਜੀ, ਡੇਲੀ ਤੁਹਾਨੂੰ ਕੰਮ ਕਰਨਾ ਪਵੇਗਾ।
ਅਗਰ ਤੁਸੀਂ ਵਿੱਚ ਦਿਨ ਦੇ ਗੈਪ ਪਾ ਜਾਂਦੇ ਹੋ ਤਾਂ ਫਿਰ ਤੁਸੀਂ ਤੁਹਾਡਾ ਗਰੋ ਹੋਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਏਗਾ। ਸੋ ਇਸ ਕਰਕੇ ਡੇਲੀ ਕੰਮ ਕਰੋ YouTube ਦੇ ਉੱਤੇ, Facebook ਦੇ ਉੱਤੇ ਇੱਕ ਹੀ ਵੀਡੀਓ ਬਣਾਉਣੀ ਆ ਅਤੇ ਉਹਦੇ 'ਤੇ ਹੀ ਤੁਸੀਂ ਰੈਗੂਲਰ ਤੁਸੀਂ ਕੰਮ ਕਰਨਾ ਵਾ। ਸੋ ਜਿਹੜੀ ਅੱਜ ਦੀ ਲਾਈਵ ਹੋਣ ਦਾ ਕਾਰਨ ਸੀਗਾ, ਮੇਰਾ ਲਾਈਵ ਹੋਣ ਦਾ ਕਾਰਨ ਇਹੀ ਸੀਗਾ ਕਿ ਮਤਲਬ ਵੀ ਆਪਾਂ ਅੱਗੇ ਤੋਂ ਵੀਡੀਓ ਲੈ ਕੇ ਆਵਾਂਗੇ ਅਤੇ ਆਪਾਂ ਨਾ ਹਫਤੇ ਦੇ ਵਿੱਚ ਇੱਕ ਵਾਰ ਲਾਈਵ ਆਪਾਂ ਜ਼ਰੂਰ ਆਇਆ ਕਰਾਂਗੇ। ਜਿੰਨੇ ਵੀ ਤੁਹਾਡੇ ਮੇਰੇ ਭੈਣ ਭਰਾਵਾਂ ਦੇ ਮੈਨੂੰ WhatsApp ਦੇ ਉੱਤੇ ਮੈਸੇਜ ਆਉਂਦੇ ਆ ਜਾਂ ਤੁਸੀਂ ਕਮੈਂਟ ਕਰਦੇ ਹੋ ਨਾ, ਆਪਾਂ ਸਾਰਿਆਂ ਦੇ ਸਵਾਲ ਮੈਂ ਲਿਖ ਲਿਆ ਕਰਾਂਗਾ। ਸਾਰਿਆਂ ਦੇ ਤੁਹਾਡੇ ਸਾਰਿਆਂ ਦੇ ਸਵਾਲ ਮੈਂ ਆ ਕੇ ਕਮੈਂਟ ਦੇ ਵਿੱਚ ਪੜ੍ਹ ਕੇ ਅਤੇ ਉਹਦੇ ਮੈਂ ਲਿਖ ਕੇ ਤੁਹਾਨੂੰ ਮੈਂ ਨਾ ਅੱਗੇ ਜਿੰਨੇ ਵੀ ਤੁਹਾਡੇ ਸਵਾਲ ਹੋਣਗੇ ਉਹ ਮੈਂ ਲਾਈਵ ਆ ਕੇ ਤੁਹਾਨੂੰ ਮੈਂ ਦੱਸਿਆ ਕਰਾਂਗਾ। ਜਿੰਨੇ ਵੀ ਤੁਹਾਡੀ ਪ੍ਰੋਬਲਮ ਹੋਣਗੀਆਂ ਉਹ ਆਪਾਂ ਲਾਈਵ ਆ ਕੇ ਆਪਾਂ ਉਹਨੂੰ ਸੋਲਵ ਕਰਾਂਗੇ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਸੀਗਾ ਜੀ। ਲਾਈਵ ਹੋਣ ਦਾ ਕਾਰਨ ਜਿਹੜਾ ਸੀਗਾ ਮੇਰਾ ਇਹੀ ਸੀਗਾ ਜੀ। ਸੋ ਅਗਰ ਤੁਸੀਂ ਚਾਹੁੰਦੇ ਹੋ ਕਿ ਮੈਂ ਰੈਗੂਲਰ ਵੀਡੀਓ ਰੱਖਾਂ ਤਾਂ ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਜੀ, ਅਤੇ ਆਪਾਂ ਫਿਰ ਰੈਗੂਲਰ ਆਪਾਂ ਵੀਡੀਓ ਪਾਉਣੀ ਸ਼ੁਰੂ ਕਰਾਂਗੇ। ਅਤੇ ਡੇਲੀ ਵਾਂਗੂ ਪਹਿਲਾਂ ਵਾਂਗੂ ਰੋਜ਼ ਸ਼ਾਮ ਨੂੰ ਸੱਤ ਵਜੇ ਆਪਣੀ ਜਿਹੜੀ ਵੀਡੀਓ ਹੈ ਜੀ, ਉਹ ਡੇਲੀ ਆਪਣੀ ਸ਼ਾਮ ਨੂੰ ਸੱਤ ਵਜੇ ਵੀਡੀਓ YouTube channel ਦੇ ਉੱਤੇ Mister Saroay YouTube channel ਦੇ ਉੱਤੇ ਅਪਲੋਡ ਹੋ ਜਾ ਕਰੇਗੀ ਜੀ। ਸੋ ਮੇਰਾ ਮਕਸਦ ਆ ਵੀ ਮੈਂ ਤੁਹਾਨੂੰ ਔਨਲਾਈਨ ਅਰਨਿੰਗ ਕਰਨੀ ਸਿਖਾਵਾਂ ਵੀ YouTube ਤੋਂ, Facebook ਤੋਂ, Instagram ਤੋਂ, Telegram ਤੋਂ, WhatsApp ਤੋਂ ਤੁਸੀਂ ਕਿਵੇਂ ਪੈਸੇ ਕਮਾ ਸਕਦੇ ਹੋ। ਇਹ ਮੇਰਾ ਮਕਸਦ ਆ ਵੀ ਮੈਂ ਤੁਹਾਨੂੰ ਇਕੱਲੀ ਇਕੱਲੀ ਚੀਜ਼ ਬਾਰੇ ਗਾਈਡ ਕਰ ਸਕਾਂ। ਹੁਣ ਅੱਗੇ ਤੁਸੀਂ ਸਿੱਖਣਾ ਨਾ ਸਿੱਖਣਾ ਇਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ, ਤੁਸੀਂ ਚੀਜ਼ ਸਿੱਖਣਾ ਚਾਹੁੰਦੇ ਹੋ ਕੰਮ ਜਾਂ ਨਹੀਂ ਸਿੱਖਣਾ ਚਾਹੁੰਦੇ ਜੀ। ਸੋ ਜਿਹੜਾ ਅੱਜ ਦਾ ਲਾਈਵ ਹੋਣ ਦਾ ਕਾਰਨ ਆਪਣਾ ਇਹੀ ਸੀਗਾ ਜੀ। ਸੋ ਅਗਰ ਕੋਈ ਮੇਰਾ ਭੈਣ ਭਰਾ ਔਨਲਾਈਨ ਬੈਠਾ ਤਾਂ ਪਲੀਜ਼ ਅਗਰ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਉਹ ਮੈਨੂੰ ਪੁੱਛ ਸਕਦਾ ਵਾ ਜੀ। ਸੋ ਦੋਸਤੋ, ਫਿਰ ਆਪਾਂ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ ਜੀ। ਤਾਂ ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਦੇਖਦੇ ਹਾਂ ਰੈਗੂਲਰ ਆਪਾਂ ਵੀਡੀਓ ਪਾਉਣੀ ਸ਼ੁਰੂ ਕਰਾਂਗੇ ਜੀ। ਆਪਾਂ ਡੇਲੀ ਸ਼ਾਮ ਨੂੰ ਸੱਤ ਵਜੇ Mister Saroay YouTube channel ਤੇ ਨਵੀਂ ਤੋਂ ਨਵੀਂ ਵੀਡੀਓ ਆਉਂਦੀ ਰਹੇਗੀ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿੰਨੇ ਮੇਰੇ ਭੈਣ ਭਰਾ ਲਾਈਵ ਆ ਕੇ ਜਿਨ੍ਹਾਂ ਨੇ ਮੇਰੀ ਵੀਡੀਓ ਨੂੰ ਦੇਖਿਆ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ।